ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਆਪਣੇ ਕਿਰਨ ਬੁਟੀਕ ਵੱਲੋਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਸਾਰਿਆਂ ਲਈ ਲੈ ਕੇ ਆਏ ਇੱਕ ਬਹੁਤ ਹੀ ਸੋਹਣਾ handwork and needlework the suit, ਜੋ ਆਪਾਂ ਹੁਣ ਰੈਡੀ ਕੀਤਾ ਹੈ ਜੀ। ਇਹ ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈ। ਹਾਂਜੀ, ਇਹ ਵਰਕ ਰਹੇਗਾ ਜੀ ਇਸ ਦੇ ਘੇਰੇ ਦੇ ਉੱਪਰ ਐਂਡ ਇਹ ਜੋ handwork ਦਾ ਡਿਜ਼ਾਈਨ ਹੈ ਜੀ, ਜੋ ਇਹ ਉੱਪਰ ਤੱਕ ਗਲੇ ਤੱਕ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਹਾਂਜੀ, ਇਸ ਸੂਟ ਦੀਆਂ ਬਾਹਾਂ ਦੇ ਉੱਪਰ ਵੀ ਵਰਕ ਕੀਤਾ ਗਿਆ ਹੈ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਇਹ ਵਰਕ ਰਹੇਗਾ ਜੀ ਇਸ ਦੀਆਂ ਬਾਹਾਂ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਵਰਕ ਇਸ ਦੀਆਂ ਬਾਹਾਂ ਦੇ ਉੱਪਰ ਕੀਤਾ ਗਿਆ ਹੈ। ਤੁਸੀਂ ਵੀ ਸਾਡੇ ਤੋਂ ਇਦਾਂ ਦੇ ਸੋਹਣੇ ਸੋਹਣੇ ਸੂਟ handwork ਦੇ, ਨੀਡਲ ਵਰਕ ਤੇ ਹੈਂਡ ਪੇਂਟ ਦੇ ਰੈਡੀ ਕਰਵਾ ਸਕਦੇ ਹੋ ਜੀ। ਹਾਂਜੀ, ਇਸ ਤੋਂ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਇੱਕ ਇਸ ਸੂਟ ਦੀ, ਜਿਸ 'ਚ ਆਪਾਂ ਕਿਹਾ ਸੀ ਕਿ ਆਪਾਂ ਇਸ ਦੇ ਵਰਕ ਬਾਰੇ ਐਂਡ ਇਸ ਦੇ ਫੈਬਰਿਕ ਬਾਰੇ ਦੱਸਾਂਗੇ। ਬਹੁਤ ਹੀ ਸੋਹਣਾ ਫੈਬਰਿਕ ਆ ਜੀ। ਇਸ ਫੈਬਰਿਕ ਦਾ ਨੇਮ ਰਹੇਗਾ ਟੋਨ ਟੂ ਟੋਨ ਫੈਬਰਿਕ, ਜਿਸ ਦੇ ਉੱਪਰ ਇਹ ਵਰਕ ਕੀਤਾ ਗਿਆ ਹੈ। ਇਸ ਸੇਮ ਫੈਬਰਿਕ ਦੇ ਉੱਪਰ ਆਪਾਂ ਨੇ ਇੱਕ ਸੂਟ ਨੀਡਲ ਵਰਕ ਕੀਤਾ ਹੈ ਐਂਡ ਇੱਕ ਸੂਟ ਫੋਇਲ ਪ੍ਰਿੰਟ ਕੀਤਾ ਹੈ ਜੀ। ਉਸ ਦੀ ਵੀਡੀਓ ਆਪਾਂ ਜਲਦੀ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂਜੀ, ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ ਆਪਣੇ YouTube channel ਤੇ। ਹਾਂਜੀ, ਤੁਸੀਂ ਦੇਖ ਸਕਦੇ ਹੋ, ਇਹ ਫੈਬਰਿਕ ਰਹੇਗਾ ਜੀ। ਇਹ ਟੋਨ ਟੂ ਟੋਨ ਫੈਬਰਿਕ ਹੈ। ਇਸ ਦੀਆਂ ਦੋਨੋਂ ਸਾਈਡ ਦੇ ਵਿੱਚ ਤੁਸੀਂ ਕੋਈ ਵੀ ਸਾਈਡ ਸਟਿਚ ਕਰਵਾ ਸਕਦੇ ਹੋ, ਕਿਸੇ ਦੇ ਉੱਪਰ ਵੀ ਵਰਕ ਪੇਂਟ ਕਰਵਾ ਸਕਦੇ ਹੋ ਜੀ ਤੁਸੀਂ। ਇਹ ਬਹੁਤ ਹੀ ਜ਼ਿਆਦਾ ਸੌਫਟ ਜਿਹਾ ਫੈਬਰਿਕ ਤੇ ਬਹੁਤ ਹੀ ਸੋਹਣਾ ਫੈਬਰਿਕ ਹੈ ਜੀ। ਇਹ ਨਿਊ ਫੈਬਰਿਕ ਆਇਆ, ਇਸ ਦਾ ਨੇਮ ਹੈ ਟੋਨ ਟੂ ਟੋਨ ਫੈਬਰਿਕ। ਹਾਂਜੀ, ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਇਸ ਦੇ ਉੱਪਰ ਵਰਕ ਰਹੇਗਾ ਜੀ ਨੀਡਲ ਵਰਕ, ਜੋ ਕਿ ਜਿਹੜੇ ਰੰਗੋਲੀ ਦੇ ਥ੍ਰੈਡ ਹੁੰਦੇ ਨੇ, ਆਪਾਂ ਨੇ ਉਹਨਾਂ ਦੇ ਨਾਲ ਕੀਤਾ ਹੈ। ਤੇ ਇਸ ਦੇ ਸੈਂਟਰ ਦੇ ਵਿੱਚ ਜਿੰਨੇ ਵੀ ਫਲਾਵਰ ਨੇ, ਉਹਨਾਂ ਦੇ ਸੈਂਟਰ ਦੇ ਵਿੱਚ ਆਪਾਂ ਨੇ ਮੋਤੀ ਲਗਾਏ ਨੇ ਜੀ। ਛੋਟੇ ਮੋਤੀ ਰਹਿਣਗੇ ਤੇ ਇਹ ਡ੍ਰੌਪ ਸ਼ੇਪ ਦੇ ਮੋਤੀ ਰਹਿਣਗੇ। ਤੇ ਜੋ ਇਹ ਜਿਹੜਾ handwork ਕੀਤਾ ਗਿਆ ਜੀ, ਉਹ ਕੱਟਦਾਨਾ ਨਾਲ ਕੀਤਾ ਗਿਆ। ਆਪਾਂ ਆਰੀ ਨਾਲ ਨਹੀਂ ਕੀਤਾ, ਸੂਈ ਨਾਲ ਕੀਤਾ ਏ। ਤੁਸੀਂ ਆਰੀ ਨਾਲ ਵੀ ਕਰ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ, ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੈ। ਹਾਂਜੀ, ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਘਰ ਬੈਠ ਕੇ ਰੈਡੀ ਕਰ ਸਕਦੇ ਹੋ ਜੀ। ਆਪਾਂ ਤੁਹਾਡੇ ਨਾਲ ਹੋਰ ਵੀਡੀਓ ਸ਼ੇਅਰ ਕਰਾਂਗੇ ਕਿ ਆਪਾਂ ਨੇਲ ਵਰਕ, handwork ਜਾਂ ਪੇਂਟ ਕਿੱਦਾਂ ਕਰਦੇ ਹਾਂ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਤੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਬਣਵਾਉਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਇਹ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।